ਮੈਂ ਲਾਡਲੀ ਮਾਪਿਆਂ ਦੀ ਸੀ, ਖਿੜ-ਖਿੜ ਹੱਸਦੀ, ਇੱਕ ਗੱਭਰੂ ਆਉਣ ਮੁਰੀਦ ਹੋਇਆ। ਮੈਨੂੰ ਕਹਿੰਦਾ ਤੂੰ ਅਣਭੋਲ ਜਿਹੀ, ਤੈਨੂੰ ਦੇਖ ਕੇ ਕੁਛ ਅਜੀਬ ਹੋਇਆ। ਦਿਲ ਸੀ, ਇੱਕ ਦਿਲ ਸੀ, ਉਹ ਵੀ ਮੈਂ ਦੇ ਦਿੱਤਾ, ਕਹਿੰਦਾ ਦੇਖ ਮੈਂ ਕਿੰਨਾ ਗਰੀਬ ਹੋਇਆ। ਚੰਦਰੇ ਨੇ ਅੱਖਾਂ 'ਚ ਅੱਖ ਪਾ ਬੋਲ ਦਿੱਤਾ, ਮੈਨੂੰ ਲੱਗਿਆ ਦਿਲ ਦੇ ਕਰੀਬ ਹੋਇਆ। ਬਣ ਬਣਜਾਰਾ ਭਟਕਦਾ ਸੀ ਗਲੀ-ਗਲੀ, ਮੇਰੇ ਕਰਕੇ ਉਹਦਾ ਮੁਕੰਮਲ ਜ਼ਮੀਰ ਹੋਇਆ। ੳੁਹੀਔ ਇੱਜ਼ਤ, ੳੁਹੀਔ ਇੱਜ਼ਤ ਰੋਲ ਛੱਡ ਜਾ ਵਦਿਆ, ਜਿਸ ਦਾ ਸੀ ਕਦੇ ਪੀਰ ਹੋਇਆ। ਮੌਸਮ ਵਾਂਗ ਬਦਲਿਆ ਪਿਆਰ ਉਹਦਾ, ਉਹਦੀ ਫਿਤਰਤ ਹੀ ਲਾਇਲਾਜ ਸੀ। ਮੈਨੂੰ ਤਾਂ ਐਵੇਂ ਹੀ ਹੀਰ ਆਖ ਮਸ਼ਹੂਰ ਕਰਤਾ, ਮੇਰਾ ਤਾਂ ਰਾਂਝਾ ਹੀ ਧੋਖੇਬਾਜ਼ ਸੀ। ਉਹਦੇ ਨਾਲ ਸੀ ਪਿਆਰ ਮੇਰਾ, ਉਹਦੇ ਪਿਆਰ ਉੱਤੇ ਇੱਕ ਵਿਸ਼ਵਾਸ ਸੀ। ਉਹਦੇ ਨਾਮ ਦੀ ਬੰਦਗੀ ਸੀ, ਇੱਕ ਉਹਦਾ ਹੀ ਅਹਿਸਾਸ ਸੀ। ਉਹਦੇ ਕਦਮਾਂ ਨਾਲ ਮੈਂ ਕਦਮ ਮਿਲਾਉਣੇ, ਇੱਕ ਉਹਦਾ ਰਾਹ ਹੀ ਰਾਸ ਸੀ। ਲੱਖਾਂ 'ਚ ਬਸ ਸੂਰਤ ਉਹਦੀ, ਦਿਲ ਮੇਰੇ ਨੂੰ ਖ਼ਾਸ ਸੀ। ਜਿੰਦ ਜਾਨ ਵਾਰਿਆ ਸੀ ਆਪਣਾ, ਐਸਾ ਇਸ਼ਕ ਆਪਣੇ ਤੇ ਨਾਜ਼ ਸੀ। ਮੈਨੂੰ ਤਾਂ ਐਵੇਂ ਹੀ ਹੀਰ ਆਖ ਮਸ਼ਹੂਰ ਕਰਤਾ, ਮੇਰਾ ਤਾਂ ਰਾਂਝਾ ਹੀ ਧੋਖੇਬਾਜ਼ ਸੀ। ਇੱਕ ਸ਼ੀਸ਼ਾ ਸੀ, ਇੱਕ ਸ਼ੀਸ਼ਾ ਸੀ ਅੜਿਆ, ਸਮੇਂ ਦੀਆਂ ਮਾਰਾਂ ਨੇ ਚੂਰ ਕਰਤਾ। ਸਭਨਾਂ ਨੂੰ ਭੁੱਖ ਹੈ ਪਿਆਰ ਦੀ, ਸਭਨਾਂ ਨੂੰ ਭੁੱਖ ਹੈ ਮਾਸ ਦੀ, ਇਹਨਾਂ ਤਰੇੜਾਂ ਨੇ ਹੁਣ ਮਜਬੂਰ ਕਰਤਾ। ਮੈਂ ਤਾਂ ਵਸ ਜਾਣਾ ਸੀ ਤਖ਼ਤ ਹਜ਼ਾਰੇ, ਛੱਡ ਬਾਬੁਲੇ ਦਾ ਸੋਹਣਾ ਸਿਆਲ ਸੀ। ਉਹ ਮੈਂ ਨਹੀਂ ਮੁੜ ਹੁਣ ਹੀਰ ਅਖਵਾਉਣਾ, ਮੇਰਾ ਤਾਂ ਰਾਂਝਾ ਹੀ ਧੋਖੇਬਾਜ਼ ਸੀ।